ਕਰ
ਉਹ ਮੈਨੂੰ ਨੀ ਕਰਨਾ ਆਉਂਦਾ।
ਉਹ ਕਹਿੰਦੇ ਮੇਰੀ ਵੀਡੀਓ ਨਹੀਂ ਸਵਾਗਤ ਕਰ ਸਵਾਗਤ ਕਰਦੇ ਨਹੀਂ, ਕਹੀਂ ਸੰਗ ਲਾ ਕੇ ਉਹ ਕਹਿੰਦੇ ਮੇਰੀ ਵੀਡੀਓ ਨਹੀਂ ਬਣਾਉਂਦੇ।
ਦੋ ਜਣੇ ਦੋ ਜਣੇ ਸੰਭਰਦੇ ਫਿਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਦੋਂ ਸਵੇਰ ਦਾ ਟਾਈਮ ਹੁੰਦਾ, ਸਾਰਿਆਂ ਨੂੰ ਆਪੋ ਆਪਦੇ ਕੰਮਾਂ ਦੀ ਹੁੰਦੀ ਹੈ। ਬੀਬੀ ਆਪਦਾ ਵਿਹੜਾ ਸੰਭਰੀ ਜਾਂਦੀ ਹੈ ਪੱਕਾ, ਮੈਂ ਆਪਦਾ ਸੰਭਰੀ ਜਾਂਦੀ ਹਾਂ। ਸਰਦਾਰ ਜੀ ਨੇ ਛੱਡ ਰੱਖੀ ਆ ਮੋਟਰ ਟੈਂਕੀ ਦੇ ਵਿੱਚ, ਕਿਉਂਕਿ ਮੱਝਾਂ ਪਾਣੀ ਪਿਆਉਣਾ ਹੈਗਾ ਤੇ ਕੰਮ ਕਰਕੇ ਜਾਣਾ ਵੀ ਅੱਜ। ਤੇ ਤੁਹਾਨੂੰ ਪਤਾ ਹੀ ਆ, ਆਮਣ ਤਰਸੇਮ ਦੇ ਸਹੁਰੀ ਜਾਣਾ ਸੀ ਵਾਲ ਭੋਗ ਤੇ, ਤੇ ਆਮਨ ਦੀ ਦਾਦੀ ਦੀ ਡੈਥ ਹੋ ਗਈ, ਉਹਨਾਂ ਦਾ ਅੱਜ ਭੋਗ ਆ ਵਿਚਾਰੀ ਦਾ। ਬਾਹਲੀ ਚੰਗੀ ਬੇਬੇ ਸੀਗੀ ਵਿਚਾਰੀ। ਤੇ ਆਪਾਂ ਲਾਉਣੇ ਜੀ ਝਾੜੂ। ਮੀਂਹ ਨੇ ਨਾ ਇੰਨਾ ਸੋਹਣਾ ਵਿਹੜਾ ਕਰਤਾ, ਬਹੁਤ ਸੋਹਣਾ, ਰੇਤਾ ਰੂਤਾ ਜਮੀ ਦੱਬ ਗਿਆ। ਬਹੁਤ ਸਾਰੀਆਂ ਭੈਣਾਂ ਨੂੰ ਮੇਰੇ ਵਾਲੀ ਮੇਰੇ ਵਾਂਗੂ ਰਾਤ ਪਤਾ ਲੱਗਿਆ, ਮੈਂ ਸਵੇਰੇ ਕਮੈਂਟ ਪੜ੍ਹੇ ਵੀ ਭੈਣ ਸਾਨੂੰ ਤਾਂ ਅੱਜ ਪਤਾ ਲੱਗਿਆ ਵੀ ਤਵੀਆਂ ਨੂੰ ਹੈਰੋਂ ਕਹਿੰਦੇ ਨੇਗੇ। ਮੈਨੂੰ ਵੀ ਸਰਦਾਰ ਜੀ ਨੇ ਦੱਸਿਆ। ਉਹ ਭੈਣ ਨੇ ਨਾ ਕਈ ਵਾਰੀ ਕਮੈਂਟ ਕੀਤਾ ਵੀ ਤੁਹਾਡੀ ਹੈਰੋਂ ਵੀ ਵਿਚਾਲੇ ਪਈਆਂ ਨੇ ਮੱਝਾਂ ਨੇ, ਸੱਟ ਲੱਗਣ ਦਾ ਡਰ ਆ। ਮੈਂ ਨਾ ਐਂ ਸਮਝ ਲਿਆ ਕਰਾਂ ਵੀ ਹੈਰੋਂ ਕੋਈ ਕੀ, ਵੀ ਆਪਣੇ ਤਾਂ ਹੈਰੋਂ ਹੈ ਨਹੀਂ ਕੋਈ, ਵੀ ਇਹ ਕੀ ਹੈਰੋਂ ਹੋਇਆ ਹਨਾ। ਤੇ ਜਦੋਂ ਮੈਂ ਦੁਬਾਰੇ ਫਿਰ ਮੈਂ ਕਿਹਾ ਹੈਰੋਂ ਹੈਰੋਂ, ਭੈਣਾਂ ਨੇ ਦੋ ਤਿੰਨ ਵਾਰੀ ਕਮੈਂਟ ਕਰਤਾ ਵੀ ਹੈਰੋਂ ਵੀ ਕੀ ਹੁੰਦਾ। ਇਹ ਕਹਿੰਦੇ ਤੈਨੂੰ ਇੰਨਾ ਵੀ ਨੀ ਪਤਾ ਤਵੀਆਂ ਨੂੰ ਕਹਿੰਦੇ ਨੇ। ਮੈਂ ਕਿਹਾ ਨਾ, ਆਪਾਂ ਤਾਂ ਤਵੀਆਂ ਹੀ ਕਹਿੰਦੇ ਨੇ, ਵੀ ਅੱਡੋ ਅੱਡ ਏਰੀਏ ਦੇ ਹਿਸਾਬ ਹੁੰਦਾ ਹਨਾ, ਵੀ ਬੋਲੀ ਦਾ ਹਿਸਾਬ ਕਹਿੰਦੇ ਨੇ, ਵੀਹ ਕੋਹ ਤੋਂ ਬੋਲੀ ਬਦਲ ਜਾਂਦੀ ਹੈਗੀ। ਤਾਂ ਹੁਣ ਫਿਰ ਵੀਹ ਕੋਹ ਤੋਂ ਬੋਲੀ ਬਦਲੀ ਹੈਗੀ। ਭਾਈ ਠੀਕ ਆ, ਹੁਣ ਮੈਂ ਵੀ ਹੈਰੋਂ ਕਹਿ ਦਿਆ ਕਰੂੰ ਫਿਰ। ਇਹ ਹੈਰੋਂ ਤਾਂ ਨਾ ਆਈ ਆ, ਬਸ ਪਾਉਣ ਦੀ ਘੋਲ ਹੋ ਗਈ, ਇੱਥੇ ਵਿਚਾਲੇ ਕੱਢਤੀਆਂ ਇਹਨਾਂ ਨੇ, ਹੈਗਾ ਤੇ ਇਹ ਖਤਰੇ ਦਾ ਘਰ ਹੀ ਆ। ਅਹ ਮੈਂ ਜਿੱਦੇ ਮੱਝਾਂ ਨਮਾਈਆਂ ਨੇ, ਮੈਂ ਇਹਨਾਂ ਨਾਲ ਕੱਟੀਆਂ ਬੰਨ੍ਹਦੀ ਨਮਾ ਕੇ ਵੀ ਧੁੱਪ ਆ ਇੱਥੇ। ਮੈਨੂੰ ਇਹਨਾਂ ਨੇ ਸੀਰੀ ਨੇ ਹਟਾਤਾ, ਕਹਿੰਦਾ ਨਾ ਬਈ, ਕਹਿੰਦਾ ਲੱਤ ਨਾ ਵਢਾ ਲੈਣ, ਚੌੜ ਕਰੀ ਜਾਂਦੀ ਆ। ਫਿਰ ਮੈਂ ਕਿਹਾ ਹਾਂ, ਸਿਆਣੇ ਦਾ ਕਿਹਾ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ ਹਨਾ। ਸਹੀ ਗੱਲ ਆ ਬਈ। ਅੱਜ ਊਂ ਤਾਂ ਅਸੀਂ ਮੈਂ ਨੌ ਵਜੇ ਕੱਢਦੇ ਹੁੰਦੇ, ਅੱਜ ਜਾਣ ਕਰਕੇ ਹਨਾ ਦੂਰ ਦੀ ਬਾਟ ਹੈ ਵੀ ਅਸੀਂ ਸੁਨੇਹਾ ਕੱਢ ਦਾਂਗੇ ਮੱਝਾਂ। ਆਪਾਂ ਇੱਧਰਲੇ ਸਾਈਡ 'ਚ ਹੀ ਬੰਨਾਂਗੇ, ਬਾਹਰਲੇ 'ਚ ਜਮਾਂ ਬਾਹਰੇ ਨਹੀਂ ਬੰਨ੍ਹਦੇ। ਕੱਲ੍ਹ ਵਾਂਗੂ ਹੀ ਬੰਨ ਦੋਗੇ ਹਨਾ? ਉਹ ਮੈਂ ਤਾਂ ਉੱਥੇ ਬੰਨ ਦਿਓ ਖੁਰਲੀ ਤੇ, ਕਵੇਲਾ ਹੋਊਗਾ ਜਾਂ ਉਹਨੂੰ ਆਪਾਂ ਨੂੰ ਮੱਝਾਂ ਬੰਨਣ ਨੂੰ, ਫਿਰ ਉੱਥੇ ਹੀ ਖੜੀ ਰਹੂਗੀ, ਉਹਨੂੰ ਉੱਪਰ ਵੜ ਕਰ ਦੂ ਇੱਧਰ।
ਆਉਣ ਨੂੰ ਹੋ ਜੂ ਕਬੇੜਾ, ਦੂਰ ਦੀ ਵਾਟ ਹੈਗੀ। ਲਓ ਜੀ, ਆਪਾਂ ਅੱਧਾ ਵਿਹੜਾ ਸੰਭਰਤਾ, ਅੱਧਾ ਰਹਿ ਗਿਆ। ਆ ਸਾਰਾ ਵਿਹੜਾ ਸਾਫ਼ ਹੋ ਗਿਆ ਸੀਗਾ, ਉਹ ਜਿਹੜੀ ਟਰਾਲੀ ਕੱਢਣ ਆਏ ਨੇ ਉਹਨਾਂ ਨੇ ਬੈਕ ਕਰਕੇ ਉੱਥੋਂ ਪੱਟਿਆ ਗਿਆ ਥੋੜਾ ਜਿਹਾ ਹਨਾ।
ਹੂੰ।
ਉਹ ਸੁੱਕੇ ਤਾਂ ਠੀਕ ਹੋਊਗਾ। ਮੀਂਹ ਨੇ ਸਾਫ਼ ਸਾਫ਼ ਕਰਤਾ ਵਿਹੜਾ। ਮੀਂਹ ਜੇ ਤਾਂ ਥੋੜਾ ਮੀਂਹ ਪਵੇ ਫਿਰ ਤਾਂ ਕਿਚਲ ਘਾਣ ਜਾ ਹੋ ਜਾਂਦਾ, ਜਦੋਂ ਬਾਹਲਾ ਹੋ ਜਾਏ ਫਿਰ ਸਾਰਾ ਕੁਝ ਰੋੜ ਕੇ ਹੀ ਲੈ ਜਾਂਦਾ ਮੀਂਹ, ਸਾਫ਼ ਸਾਫ਼ ਹੋ ਜਾਂਦਾ ਸਾਰਾ ਕੁਝ। ਚਲੋ ਜੀ, ਆਪਾਂ ਲਾ ਦਈਏ ਝਾੜੂ, ਫਿਰ ਮਿਲਦੇ।
ਹੁਣ ਜਿੱਥੇ ਡਿਊਟੀ ਤੇ ਨਿਭਾਉਣੀ ਹੋਈ ਆ।
ਹੂੰ, ਇੱਧਰ ਦੀ ਪੱਕੇ ਪੱਕੇ ਥਾਂ 'ਚ ਡਿਊਟੀ ਲੱਗੀ ਸੀ, ਉਧਰ ਉਹਦੀ ਕੱਚੇ 'ਚ ਹੈ। ਇਹ ਪੱਕੇ ਵਾਲੀ ਹੈ।
ਮੇਰੀ ਤਨਖਾਹ ਵੀ ਵੱਧ ਆ।
ਪੱਕੇ ਥਾਂ 'ਚ ਕਰਕੇ ਤੂੰ ਪੱਕੀ ਐ, ਉਹ ਕੱਚੀ ਐ।
ਹੋਰ ਉਹ ਸੱਚੀ ਆ ਜੀ। ਮੇਰੀ ਤਨਖਾਹ ਵੀ ਵੱਧ ਆ।
ਹੂੰ।
ਉਹ ਤਾਂ ਗੋਹੇ ਚੱਕਦੇ, ਮੈਂ ਰੋਟੀ ਟੁੱਕ ਮੈਂ ਘਿਓ ਚ ਰਹਿੰਦੀ ਹਾਂ, ਗੋਹੇ ਚ ਰਹਿ।
ਅੱਜ ਤਾਂ ਸਾਰੀ ਉਮਰ ਕੱਚਿਆਂ 'ਚ ਹੀ ਰਹਿਣਾ, ਪਿੱਛੇ ਤਾਂ ਸਰਕਾਰੀ ਵਾਂਗੂ ਪੱਕੀ ਹੋਈ ਹੈ, ਮੈਨੂੰ ਤਾਂ ਪ੍ਰਾਈਵੇਟ ਹੀ ਆ ਜੂ।
ਤਾਂ ਹੀ ਤਾਂ ਕਹਿੰਦੇ ਮੇਰੀ ਨੌਕਰੀ ਪੱਕੀ ਹੈ।
ਮੈਨੂੰ ਤਾਂ ਨਹੀਂ ਲੱਗਦਾ ਵੀ ਸਰਕਾਰੀ ਮਿਲ ਜੂ, ਮੈਨੂੰ ਤਾਂ ਸਾਰੀ ਉਮਰ ਪ੍ਰਾਈਵੇਟ ਹੀ ਰਹੂਗੀ।
ਸਰਕਾਰੀ ਲੈਣੀ ਵੀ ਔਖੀ ਹੈ ਬਈ, ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਸਰਕਾਰੀ ਚ।
ਹੈ ਨਾ, ਮਿਹਨਤ ਤਾਂ ਮੈਂ ਕਰ ਲੂੰ, ਮਿਹਨਤ ਦੀ ਤਾਂ ਕੋਈ ਗੱਲ ਨਹੀਂ, ਮੈਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ।
ਕੋਈ ਨਾ ਮਿਲ ਜੇ, ਜਦੋਂ ਮੇਰੇ ਵਾਲੀ ਉਮਰ ਚ ਹੋ ਗਈ ਮਿਲ ਜੂ।
ਹੈ
ਉਧਰ ਰਿਟਾਇਰਮੈਂਟ ਲੈ ਜੂ।
ਨਾ ਫਿਰ ਹੋਰ ਉਹਨੂੰ ਮੈਂ ਰਿਟਾਇਰਮੈਂਟ ਲੈ ਜੂ।
ਹੈਂ?
ਇੰਨਾ ਚਿਰ ਕੰਮ ਹੀ ਨਹੀਂ ਕਰਨਾ, ਪਹਿਲੇ ਹੀ ਰਿਟਾਇਰਮੈਂਟ ਲੈ ਜੂ, ਇਹ ਪ੍ਰਾਈਵੇਟ ਹੀ ਲੈ ਜੂ।
ਕਿਉਂ ਮੈਂ ਨਹੀਂ ਕਰਿਆ? ਨਹੀਂ, ਮੈਂ ਵੀ ਕਰੀ ਆ ਪਹਿਲਾਂ, ਮੈਂ ਵੀ ਪ੍ਰਾਈਵੇਟ ਹੀ ਹੁੰਦੀ, ਪਰ ਮੈਂ ਤਾਂ ਦੋਨੇ ਹੀ ਕਰ ਦਿੱਤੀ, ਸਰਕਾਰੀ ਵੀ ਪ੍ਰਾਈਵੇਟ ਵੀ।
ਹੂੰ।
ਮੈਨੂੰ ਤਾਂ ਦੋਨੇ ਹੀ ਕਰਨੇ ਪੈਂਦੇ।
ਕਿਹੜੇ ਕਿਹੜੇ ਸਹਿਮਤ ਨੇ ਭਾਈ ਸਾਡੀ ਗੱਲ ਨਾਲ ਹਨਾ? ਬੁੜੀਆਂ ਦੀ ਤਾਂ ਸਾਰੀ ਉਮਰ ਹੀ ਹਨਾ ਅਮ, ਅਹ, ਨੌਕਰੀ ਵਾਂਗੂ ਕੰਮ ਕਰਨਾ ਪੈਂਦਾ, ਚਾਹੇ ਜਮਾ ਬਿਰਧ ਬੁੜੀ ਉਹ ਵੀ ਕਹਿੰਦੇ, ਲੈ ਕੁੜੇ ਮੈਨੂੰ ਲਸਣ ਗੰਢਾ ਫੜਾ ਦੇ, ਮੈਂ ਬੈਠੀ ਬੈਠੀ ਛਿੱਲ ਦੂੰ, ਲੈ ਮੇਰੇ ਕੋਲ ਇੱਕ ਭਾਂਡਿਆਂ ਤੇ ਕ- ਇਕੱਠੇ ਕਰ ਦੇ, ਮੈਂ ਭਾਂਡੇ ਮਾਂਜ ਦੂੰ।
ਹੋਰ
ਹੁਣ ਤਾਂ ਚੱਲ ਕੋਈ ਗੱਲ ਨਹੀਂ ਵੀ ਖੜ ਕੇ ਭਾਂਡੇ ਮਾਂਜਣੇ ਨੇ, ਵੱਡੀਆਂ ਬੇਬਿਆਂ ਤੋਂ ਮਾਂਜੇ ਨਹੀਂ ਜਾਂਦੇ ਵਿਚਾਰੀਆਂ, ਉਹ ਵੀ ਢਕੋ ਲਾ ਕੇ ਜਾਂ ਵੱਡੀ ਸੈਂਖ ਦੇ ਮੇਜ਼ ਦੀ ਕੁਰਸੀ ਕਰਾਈ ਬੈਠੀਆਂ ਨੇ ਹੁਣ ਤਾਂ। ਤੇ ਬੁੜੀਆਂ ਦਾ ਨਹੀਂ ਹੈ ਨਾ ਸਾਰੀ ਉਮਰ ਸਰਦਾ, ਬੰਦਿਆਂ ਦਾ ਜਿੱਥੋਂ ਪੰਤਾਲੀ ਸਾਲ ਪੰਜਾਹ ਸਾਲ ਦੀ ਉਮਰ ਹੋ ਜਾਂਦੀ ਹੈ, ਬੰਦੇ ਕੰਮ ਛੱਡ ਜਾਂਦੇ ਨੇ, ਸੱਥਾਂ 'ਚ ਬਹਿ ਜਾਂਦੇ ਨੇ।
ਸਰਦਾ ਨਹੀਂ ਬਈ। ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਸਵੇਰ ਦਾ ਟਾਈਮ ਹੈ ਜੀ, ਸਾਢੇ ਛੇ ਹੋ ਗਏ, ਹਨੇਰਾ ਹੀ ਹਨੇਰਾ ਹਜੇ, ਦਿਨ ਚੜੂ ਸੱਤ ਸਾਢੇ ਸੱਤ ਵਜੇ। ਤੇ ਜਿਹੜੀ ਇਦੋਂ ਪਹਿਲਾਂ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਹੈਗੀ ਹੈ ਜੀ ਇਕੱਤੀ ਤਰੀਕ ਦੀ।
ਅੱਜ ਹੈਗਾ ਹੈ ਜੀ ਇੱਕ ਤਰੀਕ, ਅੱਜ ਹੈਗਾ ਜੀ ਨਵਾਂ ਸਾਲ ਚੜ੍ਹਿਆ। ਸਾਰਿਆਂ ਨੂੰ ਨਵੇਂ ਸਾਲ ਦੀਆਂ ਮੇਰੇ ਵੱਲੋਂ ਮੇਰੇ ਵੱਲੋਂ ਤੇ ਮੇਰੇ ਸਾਰੇ ਪਰਿਵਾਰ ਪਰਿਵਾਰ ਵੱਲੋਂ ਬਹੁਤ ਬਹੁਤ ਵਧਾਈਆਂ, ਤੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਹਾਸੀਆਂ ਹਾਸੇ ਹਨਾ ਹੋਣ, ਦੁੱਖਾਂ ਦਾ ਨਾਸ ਹੋਵੇ, ਤੇ ਆਪਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰੀਏ ਸਭ ਦੇ ਆਪਾਂ ਇਹ ਸਾਲ ਹਾਸਰੇ ਚਿਹਰੇ ਹੋਣ। ਜਿਨ੍ਹਾਂ ਨੇ ਨਹੀਂ ਕੰਮ ਬਣੇ ਦੋ ਹਜ਼ਾਰ ਚੌਵੀ ਚ ਤੇ ਦੋ ਹਜ਼ਾਰ ਪੱਚੀ ਚ ਵਾਹਿਗੁਰੂ ਉਹਨਾਂ ਦੇ ਕੰਮ ਸਾਰੇ ਨੇਤਰੇ ਚਾੜੇ। ਤੇ ਬਹੁਤ ਸਾਰੇ ਵੀਰ, ਬਹੁਤ ਸਾਰੇ ਬੱਚੇ ਕਮੈਂਟ ਕਰਦੇ ਨੇ, ਆਂਟੀ ਸਾਡੇ ਲਈ ਅਰਦਾਸ ਕਰੋ ਵੀ ਸਾਨੂੰ ਨੌਕਰੀ ਮਿਲ ਜੇ, ਅਸੀਂ ਇੰਨੀ ਮਿਹਨਤ ਕਰਦੇ ਹਾਂ। ਕੋਈ ਨਾ ਬੇਟਾ ਜੀ, ਤੁਹਾਨੂੰ ਹਨਾ ਤੁਹਾਡੀ ਮਿਹਨਤ ਦਾ ਫਲ ਇੱਕ ਦਿਨ ਜ਼ਰੂਰ ਮਿਲੂ। ਤੇ ਮੇਰੇ ਵੱਲੋਂ ਅਰਦਾਸ ਹੈ ਸਾਰੇ ਬੱਚਿਆਂ ਲਈ ਤੇ ਸਭ ਨੂੰ ਭਾਈ ਜਿਹੜੇ ਨੌਕਰੀ ਦੀ ਭਾਲ 'ਚ ਨੇ, ਵਾਹਿਗੁਰੂ ਹਨਾ ਉਹਨਾਂ ਦੀ ਦੋ ਹਜ਼ਾਰ ਪੱਚੀ ਦੇ ਵਿੱਚ ਨੌਕਰੀਆਂ ਲੱਗ ਜਾਣ। ਮਾਂ ਪਿਓ ਕੋਈ ਨਹੀਂ ਕਹਿੰਦਾ ਹੁੰਦਾ ਵੀ ਸਾਡੇ ਬੱਚਿਆਂ ਦੀ ਆਹ ਚੀਜ਼ ਨਾ ਮਨੋਕਾਮਨਾ ਪੂਰੀ ਹੋਵੇ, ਆਹ ਨਾ ਪੂਰੀ ਹੋਵੇ। ਮਾਂ ਪਿਓ ਲਈ ਬੱਚਿਆਂ ਲਈ ਅਰਦਾਸ ਹਨਾ ਦਿਨ ਰਾਤ ਬੱਚਿਆਂ ਲਈ ਅਰਦਾਸ ਕਰਦੇ ਨੇ, ਤੇ ਜਦੋਂ ਬੱਚੇ ਵੱਡੇ ਹੋ ਜਾਂਦੇ ਨੇ ਤੇ ਫਿਰ ਬੱਚਿਆਂ ਦੀ ਸੁੱਖ ਮੰਗਦੇ ਨੇ, ਇਸ ਤਾਂ ਦੁੱਖ ਆਹ ਕੱਟ ਲਿਆ, ਆਹ ਕੱਟ ਲਾਂਗੇ ਵੀ ਸਾਡੇ ਬੱਚੇ ਨਾ ਕੱਟਣ। ਤੇ ਵਾਹਿਗੁਰੂ ਸਾਰਿਆਂ ਨੂੰ ਹਨਾ ਮਿਹਰ ਭਰਿਆ ਸਿਰ ਤੇ ਹੱਥ ਰੱਖੇ, ਸਾਰਿਆਂ ਨੂੰ ਨੌਕਰੀ ਦੇਵੇ। ਤੇ ਮੇਰੇ ਵੱਲੋਂ ਤੇ ਮੇਰੇ ਸਾਰੇ ਪਰਿਵਾਰ ਵੱਲੋਂ ਦੁਬਾਰਾ ਫੇਰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਅੱਧੀ ਵੀਡੀਓ ਕੱਲ੍ਹ ਦੀ ਸੀਗੀ ਤੇ ਆਪਾਂ ਅੱਜ ਨਵੇਂ ਸਾਲ ਦੀ ਵੀਡੀਓ ਸਟਾਰਟ ਕਰ ਲਈ ਹੈ। ਵਾਹਿਗੁਰੂ ਆਪਾਂ ਨੂੰ ਅੱਗੇ ਵੀ ਤਰੱਕੀਆਂ ਹੋਰ ਦੇਵੇ। ਦੋ ਹਜ਼ਾਰ ਚੌਵੀ ਚ ਬਹੁਤ ਸਾਰੇ ਵਿਊਅਰਜ ਵਧੇ ਹਨਾ, ਦੋ ਹਜ਼ਾਰ ਪੱਚੀ ਚ ਵੀ ਆਪਾਂ ਇਹ ਕਹਿੰਦੇ ਆ ਵੀ ਦੋ ਹਜ਼ਾਰ ਚੌਵੀ ਨੂੰ ਵੀ ਜ਼ਿਆਦਾ ਵਧਣ, ਤੇ ਵਾਹਿਗੁਰੂ ਸਭ ਨੂੰ ਤਰੱਕੀਆਂ ਦੇਵੇ। ਤੇ ਆਪਾਂ ਜਦੋਂ ਮਿਹਨਤ ਕਰਦੇ ਹਾਂ ਜੀ, ਆਪਾਂ ਨੂੰ ਮਿਹਨਤ ਦਾ ਮੁੱਲ ਵਾਹਿਗੁਰੂ ਜ਼ਰੂਰ ਦਿੰਦਾ। ਤੇ ਆਪਾਂ ਕਹਿੰਦੇ ਹੁੰਦੇ ਨੇ ਇੱਕ ਆਸ ਤੇ ਇੱਕ ਅਰਦਾਸ। ਮੈਂ ਕਈ ਦਿਨ ਹੋ ਗਏ ਵੀਡੀਓ ਪਾਈ ਸੀ, ਤੇ ਇੱਕ ਆਸ ਇੱਕ ਅਰਦਾਸ ਆਪਾਂ ਕਦੇ ਨਾ ਛੱਡੋ, ਤੇ ਆਪਣੀ ਅਰਦਾਸ ਵੀ ਪੂਰੀ ਹੋ ਜਾਂਦੀ ਹੈ, ਆਸ ਵੀ ਪੂਰੀ ਹੋ ਜਾਂਦੀ ਹੈ ਹਨਾ। ਜਦੋਂ ਆਪਾਂ ਕੰਮ ਕਰਕੇ ਕਹਿ ਦੇਣਾ ਹੋਣਾ ਹੋ ਹੋ ਜੂ, ਆਪਾਂ ਕਰ ਲੈਣੇ, ਨਹੀਂ ਐਂ ਕਹੋ ਹਾਂਜੀ ਇਹ ਪੱਕਾ ਹੋਊਗਾ, ਤੇ ਵਾਹਿਗੁਰੂ ਅੱਗੇ ਅਰਦਾਸ ਕਰੋ। ਵਾਹਿਗੁਰੂ ਅਰਦਾਸ ਕਰੇ, ਵਾਹਿਗੁਰੂ ਦੇ ਅੱਗੇ ਅਰਦਾਸ ਕਰੀ ਕਿਸੇ ਦੀ ਆਲੀ ਨਹੀਂ ਗਈ ਹੈਗੀ। ਤੇ ਬਸ ਐਸੇ ਤਰ੍ਹਾਂ ਆਪਾਂ ਕੰਮ ਕਰਦੇ ਰਹਾਂਗੇ, ਕਰਾਂਗੇ। ਤੇ ਤੁਸੀਂ ਐ ਨਾ ਕਿਹੋ ਜਿਹੜੀ ਪਹਿਲਾਂ ਕਲਿੱਪ ਦੇਖੀ ਹੈ ਵੀ ਤੁਸੀਂ ਉਹ 'ਚ ਨਹੀਂ ਕਿਹਾ, ਉਹ 'ਚ ਦੋ ਉਹ ਇਕੱਤੀ ਤਰੀਕ ਦੀ ਸੀ ਕੱਲ੍ਹ। ਫਿਰ ਉਦੋਂ ਬਾਅਦ 'ਚ ਅਸੀਂ ਭੋਗ ਤੇ ਵਗ ਗਏ ਸੀਨੀ ਵਾਲ, ਕਿਉਂਕਿ ਉੱਥੇ ਭਾਬੀ ਦੀ ਦਾਦੀ ਦਾ ਭੋਗ ਸੀ, ਤੇ ਉੱਥੋਂ ਅਸੀਂ ਆਏ ਤਿੰਨ ਵਜੇ। ਆਉਂਦਿਆਂ ਤੁਹਾਨੂੰ ਪਤਾ ਹੀ ਹੈ ਕੰਮ ਹੋ ਗਏ, ਠੰਡ ਸੀ ਹੈ ਨਾ, ਬਹੁਤ ਠੰਡ ਵੀ ਸੀ ਕੱਲ੍ਹ, ਤੇ ਦੋ ਦੋ ਵਜੇ ਤਾਂ ਧੁੱਪ ਵੀ ਨਿਕਲੀ ਸੀ, ਪਰ ਹੈ ਨਾ ਉਹੀ ਗੱਲ ਹੈ ਜਦੋਂ ਆਪਾਂ ਜਾਉਣੇ ਆ ਸਫ਼ਰ 'ਚ ਠੰਡ ਬਹੁਤ ਲੱਗਦੀ ਆ। ਘਰੇ ਵੀ ਫਿਰ ਆ ਕੇ ਕੰਮ ਵਾਲਾ ਟਾਈਮ ਸੀਗਾ, ਤੇ ਮੈਂ ਗੁਰਮਨ ਨੂੰ ਕਿਹਾ ਵੀ ਸੀ, ਗੁਰਮਨ ਤੂੰ ਵੀਡੀਓ ਬਣਾ ਕੇ ਨਹੀਂ ਮੰਮਾ ਹੁਣ ਚੱਲ ਆਪਾਂ ਕੱਲ੍ਹ ਨੂੰ ਹੀ ਨਵੇਂ ਸਾਲ ਦੀ ਸਵਾਗਤ ਕਰਾਂਗੇ। ਮੈਂ ਕਿਹਾ ਚਲੋ ਠੀਕ ਆ, ਤੁਹਾਡੀ ਮਰਜ਼ੀ ਹੈ। ਇੱਕ ਟਾਈਮ ਵੀ ਸੀ ਹੈਗਾ, ਕਿਉਂਕਿ ਤੁਹਾਨੂੰ ਪਤਾ ਹੀ ਹੈ, ਪਹਿਲਾਂ ਤਾਂ ਕੱਪੜੇ ਧੋ ਕੇ ਗਈ, ਫਿਰ ਸਾਰੇ ਆ ਕੇ ਅੰਦਰ ਪਾਏ। ਕਿੱਥੋਂ ਕੋਟ ਕੋਟ ਕੋਟੀਆਂ ਕਿੱਥੋਂ ਹੱਥ ਨੂੰ ਸੁੱਕਦੇ ਨੇ ਹਨਾ, ਪਾਉਣ ਵਾਲੇ ਵੀ ਨਹੀਂ ਸੁੱਕਦੇ ਹੁਣ, ਕਿੰਨੀ ਮਸ਼ੀਨ ਸੁਕਾ ਲਓ, ਸਿੱਲ ਨਹੀਂ ਜਾਂਦੀ ਹੈਗੀ। ਚਲੋ ਜੀ, ਮੈਂ ਚਾਹ ਪਾਈ ਬੈਠੀ ਹਾਂ, ਸਾਢੇ ਛੇ ਹੋ ਗਏ ਨੇ। ਆਪਾਂ ਧਾਰ ਇੱਕ ਮੱਝ ਨਹੀਂ ਮਿਲੀ, ਹੁਣ ਦੁਬਾਰੇ ਦੇਖ ਕੇ ਆਉਣੀ ਆ ਉਹਨੂੰ। ਪਤਾ ਨਹੀਂ ਕਈ ਦਿਨਾਂ ਬਾਅਦ ਉਹਨੂੰ ਕੀ ਹੋ ਜਾਣਾ, ਡੰਗ ਜਿਹਾ ਭੰਦੀ ਆ। ਪਰ ਸਰਦਾਰ ਜੀ ਹੁਣ ਉਹਨਾਂ ਨੂੰ ਉਠਾਇਆ ਗਾ, ਮਹਾ ਤੁਸੀਂ ਉੱਠ ਖੜੋ ਤੇ ਮੂਹਰੇ ਖੜ ਜਿਓ। ਫਿਰ ਮੂਹਰੇ ਖੜੇ ਤੇ ਨਾ ਉਹ ਡਰ ਜਾਂਦੀ ਹੈ, ਫਿਰ ਉਹਨਾਂ ਤੋਂ ਡਰਦੀ ਹੈਗੀ ਤੇ ਫਿਰ ਉਹ ਖੜ ਜਾਂਦੀ ਹੈਗੀ। ਸਰਦਾਰ ਜੀ ਹੁਣ ਚਾਹ ਪੀ ਕੇ ਚੱਲ ਮੇਰੇ ਨਾਲ ਧਾਰ ਚਵਾ ਦੇਣਗੇ ਤੇ ਬਸ ਬਸ ਫਿਰ ਆਪਾਂ ਆਪਣੇ ਨਵੇਂ ਸਾਲ ਦੇ ਕੰਮ ਨੇ ਜਿਹੜੇ ਸ਼ੁਰੂ ਕਰ ਲਏ। ਭੈਣਾਂ ਨੇ ਤਾਂ ਸਵੇਰੇ ਜ਼ਰੂਰ ਉੱਠ ਖੜਦੀਆਂ ਨੇ ਹਨਾ। ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਫੇਰ ਤੇ ਕਰ ਲਈਏ ਆਪਾਂ ਕੰਮ ਧੰਦੇ ਹੋਰ, ਦਿਖਾਵਾਂਗੇ ਤੁਹਾਨੂੰ ਦਿਨ ਭਰ ਆਪਣਾ ਕਹੇ ਜਿਹਾ ਲੰਘਿਆ। ਤੇ ਤਰਸੇਮ ਦੀ ਕੱਲ ਝੋਟੀ ਵੀ ਸੂ ਪਈ ਹੈ ਤੇ ਵਿਚਾਰਾ ਭੋਗ ਤੇ ਗਿਆ ਹੈ। ਕੱਲ ਛੇ ਕੁ ਵਜੇ ਸੂਈ ਤੀ ਝੋਟੀ, ਭੋਗ ਤੇ ਗਿਆ ਤੇ ਝੋਟੀ 'ਚ ਹੀ ਸੁਰਤ ਦੀ ਕਹਿੰਦੇ ਸੂ ਕੇ ਵੀ ਭਾਰ ਪੈ ਗਿਆ। ਤੇ ਮੈਨੂੰ ਉਹਦੀ ਝੋਟੀ ਦੀ ਵੀ ਟੈਨਸ਼ਨ ਆ, ਨਾ ਤਾਂ ਰਾਤ ਉਹਨੇ ਵੀਡੀਓ ਪਾਈ ਹੈ। ਹੁਣ ਦਿਨ ਚੜ੍ਹ ਜਾਂਦੇ ਮਾੜਾ ਜਿਹਾ, ਫਿਰ ਫੋਨ ਕਰਕੇ ਪੁੱਛਦੇ ਆ। ਨਾ ਉਹਨੇ ਕੋਈ ਵੀਡੀਓ ਪਾਈ ਹੈ, ਨਾ ਕੋਈ ਉਹਨੇ ਸਟੇਟਸ ਵਗੈਰਾ ਪਾਇਆ। ਤੇ ਮੈਂ ਹੁਣ ਜੇ ਤੜਕੀ ਫੋਨ ਕਰੂੰ, ਉਹ ਡਰ ਜਾਣਗੇ ਵੀ ਫੋਨ ਤੜਕੀ ਕਿਉਂ ਕਰਿਆ। ਤੇ ਮਾੜਾ ਜਿਹਾ ਦਿਨ ਚੜ੍ਹ ਜਾਣ ਦੋ ਹੁਣ, ਫਿਰ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਸਵੇਰੇ ਸਵੇਰੇ ਡਰ ਲੱਗਦਾ ਜਦੋਂ ਫੋਨ ਆਉਂਦਾ ਹੈ ਨਾ, ਮੈਂ ਵੀ ਡਰ ਜਾਣੀ ਹੈਗੀ। ਮੈਂ ਤਾਂ ਕਰਕੇ ਫੋਨ ਨਹੀਂ ਕੀਤਾ, ਹੁਣ ਦਿਨੇ ਕਰੂੰਗੀ ਅੱਠ ਨੌ ਵਜੇ। ਤੇ ਮੱਝ ਦਾ ਪਤਾ ਲਵਾਂਗੇ ਆਪਾਂ ਨੇ ਤੇ ਨਾ ਆਪਾਂ ਆਪਣੇ ਕੰਮ ਕਰਦੇ ਹਾਂ। ਚਲੋ ਜੀ, ਮਿਲਦੇ ਹਾਂ ਆਪਾਂ ਠਹਿਰ ਕੇ। ਲੋ ਜੀ, ਜਿਹੜਾ ਸਵੇਰ ਦਾ ਟਾਈਮ ਹੈ, ਹੁਣ ਆਪਾਂ ਕਰਦੇ ਹਾਂ ਆਪਣੇ ਕੰਮ। ਦੋ ਦਿਨ ਹੋ ਗਏ ਬਲੌਗ ਸ਼ੁਰੂ ਕਰੇ ਨੂੰ ਤੇ ਬਲੌਗ ਨਵੇਂ ਪੁਰਾਣੇ ਸਾਲ ਦਾ ਇਕੱਠਾ ਆਊਗਾ ਮਿਕਸ। ਤੇ ਆਪਾਂ ਹੁਣ ਧੋਤੇ ਨੇ ਕੱਪੜੇ, ਕੱਪੜੇ ਅੱਜ ਥੋੜੀ ਸੀਗੇ ਕਿਉਂਕਿ ਕੱਲ ਸਾਰੇ ਬਾਡੋ ਧੋਤੇ ਸੀਗੇ। ਹਜੇ ਬੱਚਾ ਪਾਰਟੀ ਨਾ ਹੋਊਗੀ, ਫੇਰ ਦੇਖ ਲਾਂਗੇ ਉਹ। ਮੌ
ਮੈਂ ਕਿਸੇ ਨਾਲ ਅੱਜ ਸਾਰਾ ਸਾਲ ਨਹਾਉਂਦੀ ਰਹੂੰ।
ਕੇਸੀ ਨਾਲ ਕੇਸੀ ਨਾਲ ਪਰਸੋਂ ਚੌਥੇ ਨਹਾਤੀ ਤੇ
ਮੈਂ ਮੈਨੂੰ ਤਲਕ ਜਿਹੀ ਆਈ ਜਾਂਦੀ ਰਹਿੰਦੀ ਆ ਫਿਰ।
ਨਹਾ ਲੈ, ਨਹਾ ਲੈ। ਉਹ ਗੁਰਲੀਨ ਨਾ ਆਊਗੀ ਕੇਸੀ ਕਾ ਪਿੰਡੇ?
ਪਤਾ ਨਹੀਂ ਉਹਦਾ ਤਾਂ ਮੈਨੂੰ।
ਨਹੀਂ, ਕਈ ਦਿਨ ਹੋ ਗਏ, ਕਈ ਦਿਨ ਹੋ ਗਏ ਆਈ ਨੂੰ, ਤਾਂ ਪਿੰਡੀ ਨਹਾਉਂਦੀ ਹੈਗੀ, ਕੇਸੀ ਤਾਂ ਨਹਾਤੀ ਨਹੀਂ। ਨਹੀਂ, ਉਹਦਾ ਕੱਲ ਜਾਣਾ ਸੀ, ਹੁਣ ਛੁੱਟੀਆਂ ਵੱਧ ਗਈਆਂ, ਚੱਲ ਦੋ ਦਿਨ ਹੋਰ ਲਾ ਜੀ। ਮਹੀਨੇ ਦੀਆਂ ਮੌਜਾਂ ਨਾਲ ਬਿਸਤਰੇ 'ਚ ਬੈਠੀਆਂ ਨੇ, ਛੁੱਟੀਆਂ ਦਾ ਨਜ਼ਾਰਾ ਤਾਂ ਜਵਾਕਾਂ ਨੂੰ ਆਗਾ। ਸਰਦਾਰ ਜੀ ਉਧਰੋਂ ਪਾਣੀ ਪਿਆ ਦਿੱਤਾ, ਮਿੱਟੀ ਲਾਉਂਦੇ ਨੇਗੇ ਚਾਰ ਤੋਂ। ਕੇਰਾ ਮਿੱਟੀ ਲਾ ਕੇ ਫਿਰ ਇੱਕ ਮਹੀਨਾ ਆਰਾਮਦਾਰੀ ਹੁੰਦੀ ਹੈ। ਇੱਕ ਇੱਕ ਕਰਮ ਦੀ ਲਾ ਲੈਂਦੇ ਨੇ ਮਿੱਟੀ, ਇੱਕ ਕਰਮ ਨਾਲ ਮਹੀਨਾ ਲੰਘ ਜਾਂਦਾ, ਅੱਧੀ ਕਰਮ ਨਾਲ। ਮੈਂ ਤਾਂ ਗੁਰਲੀਨ ਦੇ ਕੱਪੜੇ ਤੋਂ ਹਾਸੇ ਨੇ ਕਿ ਮਾੜੀ ਮਾੜੀ ਪੈਂਟਾਂ ਨੇ ਪਤਲੀ ਕਰਕੇ।
ਬਾਹਲੀ ਪਤਲੀ ਆ। ਮੈਂ ਨਾ ਹੱਥ ਦੀ ਚੱਕ ਲਈ ਕੱਪੜੇ ਮਸ਼ੀਨ ਚੋਂ ਕੱਢ ਕੇ, ਥੋੜੀ ਸੀ ਅੱਜ, ਹਜੇ ਜਦੋਂ ਇਹ ਨਹਾਤੀਆਂ ਫੇਰ ਧੋ ਦੂੰਗੀ। ਇਹ ਹੱਥੀ ਧੋਣ ਵਾਲੇ ਸਰਦਾਰ ਜੀ ਨੇ ਨਵੇਂ ਕੱਪੜੇ ਕੱਲ ਭੋਗ ਤੇ ਪਾਦੇ ਤੇ ਮੈਂ ਤਾਂ ਹੀ ਲਾ ਤੇ ਮੈਂ ਇੱਕ ਅੱਧੀ ਵਾਰ ਹੋਰ ਪਾਏ ਜਾਣਗੇ, ਸੁੱਕਦੇ ਨਹੀਂ ਫਿਰ। ਪੈਰ ਗੁੜਦਾ ਹੋਊ ਵਿੱਚ ਹਨਾ? ਹਾਂ ਹੈਂ, ਮੈਂ ਕਿਹਾ ਕਿਤੇ ਪੈਰ ਗੁੜਦਾ। ਚਲ ਫਿਰ ਕਹੀਦਾ ਮਹੀਨੇ ਵੀਹ ਦਿਨ ਆਰਾਮਦਾਰੀ ਕਰੇਗਾ ਮਹੀਨਾ ਲਾ ਕੇ। ਆਏ ਲਾਉਣੀ ਪੈਂਦੀ ਆ ਮਿੱਟੀ ਚਾਰ ਤੋਂ। ਕੱਟੀਆਂ ਇਹ ਠੰਡੇ ਚਾਂਬਲੀਆਂ ਬੈਠੀਆਂ ਨੇ, ਲੱਤਾਂ ਬਾਹਾਂ ਇੱਕ ਦੂਜੀ ਦੇ ਮਾਰੀ ਜਾਂਦੀਆਂ ਨੇਗੀਆਂ। ਚਲੋ ਜੀ, ਆਪਾਂ ਕਰਦੇ ਹਾਂ ਸ਼ੈੱਡ ਦੀ ਸਫਾਈ। ਬੀਬੀ ਬਣਾ ਰਹੀ ਹੈ ਉਧਰ ਰੋਟੀ। ਤੇ ਹਟ ਜਾ, ਠੰਡ ਕਿੰਨੀ ਮਾਸੀ ਚੜੀ ਆ ਸਾਨੂੰ। ਹਟ ਤੈਂ ਕਿਵੇਂ ਖੁਰਬੜ ਕਰੀ ਆਪਾਂ ਨੇ? ਹੂੰ ਨਹੀਂ ਬਹਿਣਾ, ਮੈਂ ਖੁਰਬੜ ਕਿਵੇਂ ਕਰ ਰੱਖੀ ਆ। ਲੋ ਜੀ, ਕੇਰਾਂ ਤਾਂ ਗੋਹਾ ਆਪਾਂ ਸਵੇਰੇ ਸਿੱਟਤਾ ਸੀ, ਹੁਣ ਉਹ ਮੱਝਾਂ ਕੱਢੀਆਂ ਨੇ ਆਪਾਂ ਦਿਨ ਫਿਰ ਨੌ ਵਜੇ ਕੱਢਿਆ, ਕੱਢੀਆਂ ਨੇ ਮੱਝਾਂ ਨੌ ਵਜੇ ਕੱਢ ਕੇ ਮੱਝਾਂ। ਫਿਰ ਆਪਾਂ ਹੁਣ ਦੁਬਾਰੇ ਸ਼ੈੱਡ ਸਾਫ਼ ਕਰ ਦਾਂਗੇ, ਕਿਉਂਕਿ ਅੱਠ ਨੂੰ ਤਿੰਨ ਵਜੇ ਬੰਨਾਂਗੇ, ਉਦੋਂ ਨੂੰ ਹੋ ਜਾਊਗਾ। ਦੇਖ ਫੋਸ ਕਰਕੇ ਨਾ ਉੱਤੀ ਗਾਹ ਪਾਤਾ, ਮੈਨੂੰ ਪਤਾ ਹੀ ਲੱਗਿਆ। ਇਹ ਕਰਦੀ ਆ ਬੰਨਵਾਂ ਗੋਹਾ, ਹੁਣ ਫੋਸ ਕਰਤਾ ਇਹ ਅੱਠ ਨੇ ਚਾਰ ਵਜੇ ਕਰੂ। ਹੁਣ ਤਾਂ ਬਾਹਲਾ ਬੰਨਵਾਂ ਗੋਹਾ ਕਰਦੀ ਆ ਮੈਂ ਜੀ, ਮੈਨੂੰ ਪਤਾ ਨਹੀਂ ਲੱਗਿਆ। ਇਹ ਕਰਦੀ ਤਾਂ ਸਾਡੇ ਸਾਢੇ ਸੱਤ ਝਾੜੂ ਤਾਂ ਗੋਹਾ ਹੀ ਨਹੀਂ ਲੋਟ ਆਉਂਦਾ ਇਹਨਾਂ ਦਾ। ਸਵੇਰੇ ਵੇਲੇ ਅਸੀਂ ਦੋਨੇ ਜਣੇ ਲੱਗ ਜਾਣੇ, ਸਰਦਾਰ ਜੀ ਕੱਖ ਪਾ ਦਿੰਦੇ ਨੇ, ਮੱਝਾਂ ਨੂੰ ਪਾਣੀ ਪਿਆ ਦਿੰਦੇ ਨੇ, ਮੈਂ ਥੱਲੇ ਸੁੱਕਾ ਗਿੱਲਾ ਕਰਦੀ ਹਾਂ। ਫੇਰ ਕਿਤੇ ਮੱਝਾਂ ਸਾਂਭਦੀਆਂ, ਫੇਰ ਕਿਤੇ ਦੋ ਸੇਰ ਦੁੱਧ ਪੈਣ ਦੀ ਆਸ ਹੁੰਦੀ ਹੈ ਡੈਰੀ 'ਚ ਵੀ ਹੁਣ ਪੈ ਜਾਊ।
ਲੋ ਜੀ, ਆਪਾਂ ਨੇ ਮੱਝਾਂ ਕੰਨੀਓ ਨਿਮੇੜ ਦਿੱਤਾ, ਬੀਬੀ ਰੋਟੀ ਲਾਉਂਦੀ, ਹੁਣ ਗਰਮ ਗਰਮ ਖਾ ਕੇ ਰੋਟੀ ਲਾ- ਕਰਦੇ ਆ ਆਪਣੇ ਅਗਲੇ ਕੰਮ। ਪਹਿਲਾਂ ਆਪਣਾ ਦੋ ਦਿਨਾਂ ਚ ਵਲੌਗ ਸ਼ੁਰੂ ਹੋ ਪੂਰਾ ਕੀਤਾ ਹੈਗਾ ਹਨਾ। ਅਹ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਦੁਬਾਰਾ ਫੇਰ ਮੇਰੇ ਪਰਿਵਾਰ, ਮੇਰੇ ਕੰਨੀ ਤੇ ਮੇਰੇ ਪਰਿਵਾਰ ਕੰਨੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਦੀ ਵੀਡੀਓ ਚ ਇੰਨਾ ਹੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।